ਗੱਲ ਲਿਵਿੰਗ ਇੰਡੀਆ ਨਿਊਜ਼ ਤੇ ਚੱਲੀ ਖਬਰ ਦੇ ਅਸਰ ਦੀ ਕਰਦੇ ਹਾਂ। ਜਲਾਲਾਬਾਦ ਦਾ ਜ਼ਿਲ੍ਹਾ ਪ੍ਰਸ਼ਾਸਨ ਉਸ ਬੱਚੇ ਦਾ ਹਾਲ ਜਾਣਨ ਦੇ ਲਈ ਪਹੁੰਚ ਰਿਹਾ ਹੈ ਜਿਸ ਨੂੰ ਉਸ ਦੇ ਪਰਿਵਾਰ ਨੇ ਸੰਗਲਾਂ ਦੇ ਨਾਲ ਬੰਨ੍ਹ ਕੇ ਰੱਖਿਆ ਹੋਇਆ ਹੈ। ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਲਿਵਿੰਗ ਇੰਡੀਆ ਨਿਊਜ਼ ਨੇ ਵਿਖਾਇਆ ਸੀ ਕਿ ਕਿਸ ਤਰ੍ਹਾਂ ਪਿੰਡ ਬੂਰਵਾਲਾ ਵਿਖੇ ਚੌਦਾਂ ਸਾਲ ਦੇ ਬੱਚੇ ਨੂੰ ਘਰ ਦੇ ਅੰਦਰ ਸੰਗਲਾਂ ਦੇ ਨਾਲ ਬੰਨ੍ਹ ਕੇ ਰੱਖਿਆ ਗਿਆ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦਾ ਚੌਦਾਂ ਸਾਲ ਦਾ ਬੱਚਾ ਦਿਮਾਗੀ ਤੌਰ ਤੇ ਬਿਮਾਰ ਹੈ, ਉਸ ਨੂੰ ਉਹ ਸੰਗਲਾਂ ਦੇ ਨਾਲ ਬੰਨ੍ਹ ਕੇ ਰੱਖਣ ਦੇ ਲਈ ਮਜਬੂਰ ਨੇ। ਇਸ ਖਬਰ ਦੇ ਚੱਲਣ ਤੋਂ ਬਾਅਦ ਪ੍ਰਸ਼ਾਸਨ ਇਸ ਬੱਚੇ ਦੀ ਮਦਦ ਦੇ ਲਈ ਉਸ ਦੇ ਪਿੰਡ ਪਹੁੰਚ ਰਿਹਾ ਹੈ ਤੇ ਬੱਚੇ ਅਤੇ ਉਸ ਦੇ ਪਰਿਵਾਰ ਦੀ ਮਦਦ ਦਾ ਵੀ ਜਿਹੜਾ ਹੈ ਭਰੋਸਾ ਦਿਵਾ ਰਿਹਾ ਹੈ।
ਯਾਰ ਮੇਰਾ ਬੱਚਾ ਮੈਂਟਲੀ ਅਪਸੈਟ ਹੈ।
ਬੰਨਿਆ ਖੜਾ ਹੈ, ਸਾਡੀ ਕੋਈ ਸਹਾਇਤਾ ਨਹੀਂ ਕਰਦਾ।
ਮਾਤਾ, ਕਿਉਂ ਬੰਨ ਕੇ ਰੱਖਿਆ ਹੈ?
ਇਹ ਪਾਗਲ ਹੈ, ਮੈਂਟਲੀ ਅਪਸੈਟ ਹੈ।
ਅੱਛਾ।
ਦਵਾਈ ਬਹੁਤ ਅਸੀਂ ਦੀ ਕਰਾਈ, ਬਹੁਤ ਗਰੀਬ ਹੈ, ਸਾਡਾ ਕੋਈ ਮਕਾਨ ਨਹੀਂ ਕੋਈ ਬਣਾਦਾ ਸੀ, ਅਸੀਂ ਕਰਜ਼ਾ ਚੱਕ ਕੇ ਬਣਾਇਆ, ਬਾਲੇ ਵਾਲੀ ਛੱਤ ਹੈਗੀ।
ਕੱਚੇ ਮਕਾਨ ਹੈਗੇ ਨੇ ਜੀ।
ਬੱਚੇ ਨੂੰ ਅਸੀਂ ਤੇਰਾਂ ਸਾਲ ਦਾ ਸੀ ਜਦੋਂ ਅਸੀਂ ਪੜ੍ਹਾਈ
ਮੁੰਡਾ
ਕੰਮ ਲਾ ਕੇ
ਛਡਾ ਕੇ
ਪੜ੍ਹਾਈ ਛੁਡਾ ਕੇ ਅਸੀਂ ਬੱਚੇ ਨੂੰ ਲਾਇਆ ਸੀ, ਕਰਜ਼ਾ ਚੱਕ ਕੇ ਕਮਰਾ ਬਣਾਇਆ।
ਮੁੰਡੇ
ਹੁਣ ਵੀ ਅਜੇ ਵੀ ਕਰਜ਼ਾ ਲਿਆ ਪੱਚੀ ਹਜ਼ਾਰ ਦਾ ਲੋਨ ਕਢਾਇਆ ਹੈ, ਜਿਹੜੀ ਅਸੀਂ ਆ ਰੇਤੇ ਦੇ ਸਾਡੇ ਕੋਈ ਨਹੀਂ ਇੱਥੇ
ਤੇ ਮਾਤਾ ਦੇ ਘਰੋਂ ਡੈਥ ਹੋਈ ਹੋਈ ਹੈਗੀ।
ਮੈਂ
ਸਹਾਇਤਾ ਹੁੰਦੀ।
ਵਿਧਵਾ ਹੈਗੇ ਨੇ।
ਕਿੰਨੀ ਉਮਰ ਇਹਦੀ?
ਬਾਰਾਂ ਤੇਰਾਂ ਸਾਲਾਂ ਦਾ ਹੋਏਗਾ ਜੀ, ਤੇਰਾਂ ਚੌਦਾਂ ਸਾਲਾਂ ਦਾ।
ਹਾਂ, ਚੌਦਾਂ ਸਾਲਾਂ ਦਾ।
ਚੌਦਾਂ ਸਾਲਾਂ ਦੇ ਨੇੜੇ ਤੇੜੇ ਜੀ, ਇਸ ਤਰ੍ਹਾਂ ਹੀ ਹੈ ਜੀ। ਉਹ ਪਹਿਲਾਂ ਇੱਕ ਵਾਰੀ ਇੱਥੇ ਗਏ ਵੀ ਨੇ ਵੀ ਉੱਥੇ ਕਹਿੰਦੇ ਸੀ ਵੀ ਚਲੋ ਤੇ
ਬੜਾ ਇਲਾਜ ਕਰਾਇਆ ਹੈ, ਬੜਾ ਇਹ ਨਹੀਂ ਠੀਕ ਹੋਇਆ ਸਾਡੇ ਘਰ ਦੇ।
ਅਸੀਂ ਕਹਿੰਦੇ ਆ ਵੀ ਇਹ ਕਿਸੇ ਚੰਗੀ ਥਾਂ ਤੇ ਰੱਖਿਆ ਜਾਵੇ, ਇਹਦਾ ਇਲਾਜ ਹੋਵੇ।
ਨਹੀਂ, ਇਹ ਫਿਰ ਤੁਸੀਂ ਬੰਨ ਕੇ ਕਿਉਂ ਰੱਖਿਆ? ਬੰਨਣ ਦਾ ਕੀ?
ਇਹ ਵੱਟੇ ਮਾਰਦਾ ਜਵਾਕਾਂ ਨੂੰ।
ਕੱਪੜੇ ਮਾਰਦਾ, ਕੱਪੜੇ ਫਾੜ ਦਿੰਦਾ ਜੀ।
ਅੱਛਾ।
ਕੱਪੜੇ ਫਾੜ ਨੰਗਾ ਹੋ ਜਾਂਦਾ।
ਨੰਗਾ ਪੈਦਾ ਪਿੰਡ ਚ।
ਫਿਰ ਬੀਬੀਆਂ ਸਾਰੀਆਂ ਵੇਖਦੀਆਂ, ਭੈੜਾ ਲੱਗਦਾ ਹੈ ਜੀ, ਸਾਨੂੰ ਆਪ ਨੂੰ ਸ਼ਰਮ ਆਉਂਦੀ, ਫਿਰ ਸਾਨੂੰ ਬੰਨਣਾ ਪੈਂਦਾ।
ਕੁੱਲ ਮਿਲਾ ਕੇ ਜੀ ਇਹਨੂੰ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਦਿੱਤੀ ਗਈ ਸੀ।
ਇੱਟਾਂ
ਹਾਂ। ਕਿ ਵੀ ਇਹਨਾਂ ਨੂੰ
ਇੱਟਾਂ ਰੋੜੇ ਆਂਡੀਆਂ ਗਵਾਂਡੀਆਂ ਘਰੇ ਮਾਰੇਗਾ।
ਸੜਕ ਤੇ ਕੋਈ ਲੰਘੇ ਤਾਂ ਉਹਨੂੰ ਮਾਰ ਦਿੰਦਾ ਹੈ।
ਮੈਂ ਦਾਦੀ ਹਾਂ।
ਤੁਹਾਨੂੰ ਵੀ ਮਾਰਦਾ ਹੈ?
ਹਾਂਜੀ, ਸਾਨੂੰ ਵੀ ਮਾਰਦਾ ਹੈ।
ਪੰਚਾਇਤ ਵੱਲੋਂ ਕੋਈ ਇਹਨਾਂ ਨੂੰ ਨਹੀਂ ਵੀ ਕਮਰਾ ਆਇਆ ਜੀ।
ਤੇ ਅ, ਤੁਹਾਡੀ ਕੋਈ ਮਦਦ ਨਹੀਂ ਹੋਈ?
ਨਹੀਂ ਜੀ, ਨਾ ਕਿਸੇ ਤਰ੍ਹਾਂ ਦੀ, ਕਮਰੇ ਤੱਕ ਨਹੀਂ ਸਾਡੀ।
ਪਹਿਲਾਂ ਇਹਦਾ ਇਲਾਜ ਕਰਾਉਂਦੇ ਰਹੇ ਆ।
ਬਹੁਤ ਇਹਦਾ ਇਲਾਜ ਕਰਾਇਆ, ਬਹੁਤ ਦਵਾਈ ਤੇ ਪੈਸੇ ਲਾਏ, ਅੰਮ੍ਰਿਤਸਰੋਂ ਇਲਾਜ ਕਰਾਉਂਦੇ ਰਹੇ ਆ, ਫਰੀਦਕੋਟੋਂ ਇਲਾਜ ਕਰਾਉਂਦੇ ਰਹੇ, ਲੁਧਿਆਣੇ ਵਿੱਚੋਂ ਇਲਾਜ ਕਰਾਉਂਦੇ ਰਹੇ। ਗਰੀਬ ਬੰਦੇ ਦਿਹਾੜੀਦਾਰ ਹੈਗੇ ਆ।
ਦਿਹਾੜੀ ਸੱਜੀ ਕਰਕੇ
ਜਿੰਨਾ ਸਾਡਾ ਸਾਡਾ ਦਿਹਾੜੀ ਦਾ ਬਣਦਾ ਸੀ ਦਵਾਈਆਂ ਤੇ ਪੈਸੇ ਲਾਉਣੇ, ਸਾਡੀ ਕੋਈ ਵੀ ਮਦਦ ਨਹੀਂ ਕਰਦਾ, ਨਾ ਕੋਈ ਸਰਪੰਚ ਨਾ ਕੋਈ ਮੈਂਬਰ। ਜੇ ਮਕਾਨ ਵੀ ਆਉਂਦਾ ਜੀ, ਉਹ ਹੋਰ ਕਿਸੇ ਦਾ ਬਣ ਜਾਂਦਾ, ਸਾਡਾ ਮਕਾਨ ਵੀ ਨਹੀਂ ਬਣਦਾ।
ਤੇ ਰਾਸ਼ਨ ਇਹਨਾਂ ਨੂੰ ਨਹੀਂ ਮਿਲਦਾ।
ਰਾਸ਼ਨ ਵਿੱਚ, ਰਾਸ਼ਨ ਕਾਰਡ ਵਿੱਚ ਵੀ ਨਾਂ ਕੱਟਿਆ ਹੋਇਆ
ਇਹਨਾਂ ਦਾ ਨਾਮ ਨਹੀਂ ਹੈ, ਗੁੱਡੀ ਸਕੂਲ ਪੜ੍ਹਦੀ ਦਸਵੀਂ, ਉਹਦਾ ਵੀ ਨਾਂ ਕੱਟਿਆ ਹੋਇਆ ਹੈ।
ਰਾਸ਼ਨ ਕਾਰਡ ਵਿੱਚ ਵੀ ਨਾਂ ਨਹੀਂ ਹੈ।
ਇਹਦਾ ਵੀ ਨਾਂ ਨਹੀਂ ਵਿੱਚ ਦਾ।
ਕਿਉਂ ਰਾਸ਼ਨ ਕਾਰਡ 'ਚ ਕਿਉਂ ਨਹੀਂ ਨਾਂ ਹੈ?
ਨਾਂ ਪਾਉਂਦੇ ਹੀ ਨਹੀਂ, ਅਸੀਂ ਜਾਂਦੇ ਆ ਜੀ।
ਜਿਹੜੀ ਡਿਪੂ ਵਾਲੀ ਹੈ, ਉਹ ਜਿੰਦੇ ਪੈਸੇ ਲੈ ਲੈਂਦੀ ਏ ਤੇ ਉਹਦੇ ਕਾਟ ਚ ਨਾ ਪਾ ਦਿੰਦੀ ਏ।
ਇਹ ਰੋਟੀ ਨਹੀਂ ਖਾਂਦੇ ਹੈਗੇ ਜੀ, ਤਾਂ ਕਰਕੇ ਇਹਨਾਂ ਦਾ ਨਾਂ ਕੱਟਤਾ ਜੀ। ਇਹ ਸਿਰਫ ਪਾਣੀ ਤੇ ਚੱਲਦੇ ਨੇ ਜੀ।
ਰੋਟੀ ਹੁਣ ਸਭ ਤੋਂ ਜ਼ਿਆਦਾ
ਰੋਟੀ ਕਿਉਂ ਨਹੀਂ ਖਾਂਦੇ ਇਹ? ਐਵੇਂ ਥੋੜੀ ਜੀ ਜਾਂਦੇ ਨੇ।
ਜਲਾਲਾਬਾਦ ਤੋਂ ਸਾਡੇ ਸਹਿਯੋਗੀ ਅਰਵਿੰਦਰਪਾਲ ਤਨੇਜਾ ਸਾਡੇ ਨਾਲ ਜੁੜ ਚੁੱਕੇ ਨੇ। ਅਰਵਿੰਦਰ, ਜਿਸ ਤਰ੍ਹਾਂ ਵੇਖਿਆ ਗਿਆ ਹੈ ਕਿ ਇਸ ਬੱਚੇ ਨੂੰ, ਮਾਸੂਮ ਨੂੰ ਪਰਿਵਾਰ ਦੇ ਵੱਲੋਂ ਬੰਨ੍ਹ ਕੇ ਰੱਖਣ ਦੇ ਲਈ ਮਜਬੂਰੀ ਹੈ ਜਿਹੜੀ ਉਹਨਾਂ ਦੀ, ਤਾਂ ਪ੍ਰਸ਼ਾਸਨ ਦੇ ਵੱਲੋਂ ਹੁਣ ਕਿਸ ਤਰ੍ਹਾਂ ਦੀ ਮਦਦ ਕੀਤੀ ਜਾ ਰਹੀ ਹੈ ਇਸ ਗਰੀਬ ਪਰਿਵਾਰ ਦੀ?
ਜੀ ਬਿਲਕੁਲ, ਖਬਰ ਨੂੰ ਜਿਹੜਾ ਕਿ ਅਸੀਂ ਪ੍ਰਮੁੱਖਤਾ ਦੇ ਨਾਲ ਦਿਖਾਇਆ ਸੀ, ਜਿਸ ਦਾ ਹੁਣ ਅਸਰ ਹੁੰਦਾ ਹੋਇਆ ਵੀ ਦਿਖਾਈ ਦੇ ਰਿਹਾ। ਦੱਸ ਦਈਏ ਕਿ ਪ੍ਰਸ਼ਾਸਨ ਮੌਕੇ ਤੇ ਪਹੁੰਚ ਰਿਹਾ, ਕੁਝ ਹੀ ਸਮੇਂ ਤੱਕ ਪ੍ਰਸ਼ਾਸਨ ਜਿਹੜਾ ਹੈਗਾ ਉਹ ਪਿੰਡ ਬੂਰੂ ਵਾਲਾ ਪਹੁੰਚ ਰਿਹਾ। ਇਸ ਬਾਬਤ ਜਿਹੜਾ ਹੈਗਾ ਸਾਨੂੰ ਇਨਫੋਰਮੇਸ਼ਨ ਮਿਲ ਚੁੱਕੀ ਹੈ। ਦੱਸ ਦਈਏ ਕਿ ਪਰਿਵਾਰ ਦੀ ਮਦਦ ਦੇ ਲਈ ਪ੍ਰਸ਼ਾਸਨ ਉੱਥੇ ਪਹੁੰਚ ਰਿਹਾ ਔਰ ਉੱਥੇ ਜਾ ਕੇ ਪ੍ਰਸ਼ਾਸਨ ਦੇ ਵੱਲੋਂ
ਤਾਂ ਤਕਨੀਕੀ ਖਾਮੀ ਦੇ ਕਾਰਨ ਸਾਡਾ ਸੰਪਰਕ ਜਿਹੜਾ ਹੈ ਸਹਿਯੋਗੀ ਤੋਂ ਟੁੱਟ ਚੁੱਕਿਆ ਹੈ। ਤਾਂ ਲਿਵਿੰਗ ਇੰਡੀਆ ਨਿਊਜ਼ ਨੇ ਪ੍ਰਮੁੱਖਤਾ ਦੇ ਨਾਲ ਇਹ ਖਬਰ ਜਿਹੜੀ ਹੈ ਨਸ਼ਰ ਕੀਤੀ ਸੀ, ਜਿਸ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਵੀ ਮਦਦ ਦੇ ਲਈ ਅੱਗੇ ਹੱਥ ਜਿਹੜੇ ਨੇ ਉਹ ਵਧਾਏ ਜਾ ਰਹੇ ਨੇ।